ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਹੋਰ ਠੀਕ ਠਾਕ ਬਾਈ? ਘਰ ਪਰਿਵਾਰ ਜਾਨਵਰ ਕਿੱਦਾਂ ਬਾਈ ਸਾਰੇ ਭਰਾਵਾਂ ਦੇ? ਤੇ ਕਰਤੀ ਆਪਾਂ vlog ਦੀ ਸਟਾਰਟਿੰਗ ਬਾਈ, ਤੇ ਆਜੋ ਦਿਖਾਉਣੇ ਆ ਤੁਹਾਨੂੰ ਕਬੂਤਰ। ਤੇ ਅੱਜ ਬਾਈ ਛੱਡੇ ਸੀ ਆਪਾਂ ਚਾਰ ਕੁ ਬੱਚੇ, ਤੇ ਬੈਰੀ ਨੇ ਬਹੁਤ ਜ਼ਿਆਦਾ ਤੰਗ ਕੀਤਾ ਬਾਈ ਅੱਜ। ਤੇ 2 ਸਕਿੰਟ ਵੇਖ ਲਓ ਕਿੰਨੇ ਕੁ ਹੁੰਦੇ ਆ ਬਾਈ, ਰੱਬ 'ਚ ਖੜਾ ਸੀ ਇੱਕ ਬੱਚਾ ਆਪਣਾ, 2 ਸਕਿੰਟਾਂ 'ਚ ਆ ਕੇ ਆਹ ਬਹਿ ਗਿਆ ਜਾਲ ਤੇ ਬਾਈ। ਮਸਾਂ ਹੀ ਬਚ ਕੇ ਆਇਆ ਬਾਈ ਬੈਰੀ ਤੋਂ। ਨਵੇਂ ਬੱਚੇ ਛੱਡੇ ਸੀਗੇ ਬਾਈ, ਬਹੁਤ ਤੰਗ ਕੀਤਾ ਅੱਜ ਬੈਰੀ ਨੇ। ਤੇ ਬਾਕੀ ਇੱਕ ਕਬੂਤਰੀ ਆਪਣੀ ਫਿਰਦੀ ਆ। ਇੱਕ ਕਬੂਤਰੀ ਆਪਣੀ ਆਹ ਫਿਰਦੀ ਆ ਬਈ ਉੱਡੀ, ਇਹ ਵੀ ਬੈਰੀ ਤੋਂ ਡਰੀ ਜਾਂਦੀ ਹੈ, ਬਚ ਗਈ ਇਹ ਵੀ। ਇਹਦੇ ਵੀ ਮਗਰ ਪਈ ਸੀਗੀ ਬੈਰੀ, ਪਰ ਬਚ ਗਈ ਆ। ਜਾਂਦੀ ਬਈ ਕਬੂਤਰੀ ਆਪਣੀ। ਤਿੰਨ ਚਾਰ ਛੱਡੇ ਸੀਗੇ ਬਈ, ਬਹਿਣ ਆਈ ਤਾਂ ਸੀਗੀ ਪਰ ਬੈਠੀ ਨਹੀਂ ਬਈ ਉਹ। ਬਾਕੀ ਆਜੋ ਦਿਖਾਉਣੇ ਤੁਹਾਨੂੰ। ਕਬੂਤਰੀ ਵੀ ਆਪਣੀ ਆਉਂਦੀ ਆ ਭੱਜੀ ਬਈ, ਦਿਸ ਗਈ ਹੋਣੀ ਬੈਰੀ ਕਿਸੇ ਪਾਸਿਓਂ। ਫਿਰਦੀ ਆ ਬੈਰੀ ਵੀ ਬਈ, ਲੈ ਕੇ ਜਾਊਗੀ ਇੱਕ ਅੱਧਾ। ਇੱਕ ਪਰ ਆਪਣਾ ਸੱਟ ਵੀ ਗਈ ਆ ਬਈ ਕੋਠੀ ਤੇ। ਤੇ ਆਹ ਆ ਗਈ ਕਬੂਤਰੀ ਵੀ। ਅੱਜ ਛੱਡੇ ਸੀ ਬੜੇ ਦਿਨਾਂ ਬਾਅਦ ਬਈ, ਡਰਦਿਆਂ ਡਰਦਿਆਂ ਨੇ, ਤੇ ਬੈਰੀ ਫੇਰ ਪੈ ਗਈ ਬਈ। ਆ ਕੇ ਬੈਠਾ ਬਈ ਬੱਚਾ ਆਪਣਾ, ਆ ਬੈਠਾ ਜਿਹੜਾ ਜਾਲ ਤੇ। ਇੱਕ ਬੱਚਾ ਆਹ ਸੀ ਬਈ, ਰੱਬ 'ਚ ਹੀ ਖੜੇ ਸੀ ਬਈ, ਤੇ ਸਕਿੰਟਾਂ ਨਾਲ ਹੀ ਆ ਕੇ ਥੱਲੇ ਬਹਿ ਗਏ ਬੈਰੀ ਤੋਂ ਡਰਦੇ। ਤੇ ਇੱਕ ਬੱਚਾ ਆ ਸੀਗਾ ਬਈ ਚੀਨਾ ਆਪਣਾ। ਚਾਰੇ ਪੰਜੇ ਉੱਚੇ ਚੜ੍ਹ ਗਏ ਸੀ ਬਈ, ਤੇ ਮਸਾਂ ਹੀ ਬਚੇ ਆ ਬੈਰੀ ਤੋਂ। ਆ ਚੀਨੇ ਦੋ ਭਰਾ ਬਈ, ਦੋਵੇਂ ਹੀ ਆਏ ਆ ਇਹ। ਇੱਕ ਸੀਗਾ ਟੌਰੀ ਵਾਲਾ, ਇੱਕ ਆ ਬੈਠਾ ਬਈ ਟੌਰੀ ਵਾਲਾ ਤੀਰਾ ਬੱਚਾ ਆਪਣਾ, ਇੱਕ ਆ ਟੌਰੀ ਵਾਲਾ ਬਈ। ਤੀਰਾ ਬੱਚਾ ਬਈ। ਕਬੂਤਰੀ ਆਪਣੀ ਬਈ ਬੈਰੀ ਤੋਂ ਪਈ ਆ ਡਰੀ।
ਬਾਕੀ ਦੇਖਦੇ ਆਂ ਬਾਈ, ਲਾਹੁਣ ਦੀ ਕੋਸ਼ਿਸ਼ ਕਰਦੇ ਆਂ, ਜੇ ਲਹਿ ਗਈ ਤਾਂ। ਹਰੀ ਕਾਂਤ ਤੇ ਲਾਲ ਪੂਛ ਕੀਤੀ ਆਪਾਂ ਬਈ ਇਹਦੀ। ਹਾਂਜੀ ਮਿੱਤਰੋ, ਸੁਬਾਹ ਤੋਂ ਹੋ ਗਈ ਬਾਈ ਸ਼ਾਮ। ਇੱਕ ਕਬੂਤਰੀ ਆਪਣੀ ਬੈਰੀ ਤੋਂ ਡਰਦੀ ਬੈਠੀ ਨਹੀਂ ਸੀਗੀ ਤੇ ਫਿਰਦੀ ਆ, ਆਹ ਫਿਰਦੀ ਬਾਈ। ਤੇ ਬਾਕੀ ਇੱਕ ਦੇ ਬਈ ਬੈਰੀ ਮਾਰ ਕੇ ਗਈ ਸੀ ਨੌਂਦਰ, ਉਹ ਵੀ ਦਿਖਾਉਣੇ ਆ ਤੁਹਾਨੂੰ ਬਈ। ਆ ਗਿਆ ਬੱਚਾ ਉੱਡ ਕੇ, ਉਹ ਡਿੱਗ ਗਿਆ ਸੀਗਾ ਤੇ ਉਹਦੇ ਕਰਦੇ ਆ ਮਲ੍ਹਮ ਪੱਟੀ। ਤੇ ਬਾਕੀ ਆਪਣਾ ਅੱਜ ਡੋਰੀ ਵਾਲਾ ਵੀ ਖੁੱਲ੍ਹ ਗਿਆ ਸੀ, ਉੱਡ ਗਿਆ ਸੀਗਾ, ਆਪੇ ਹੀ ਆ ਕੇ ਬਹਿ ਗਿਆ। ਪਹਿਲੀ ਵਾਰੀ ਉੱਡਿਆ ਸੀ ਬਈ ਡੋਰੀ ਵਾਲਾ ਤੇ ਆਪੇ ਹੀ ਆ ਕੇ ਬਹਿ ਗਿਆ। ਤੇ ਬਾਕੀ ਮੈਂ ਵਿਖਾਉਣਾ ਬਈ, ਬੈਰੀ ਨੇ ਮਾਰਿਆ ਉਹਦੇ, ਕਰਦੇ ਆ ਉਹਦੇ ਮਲ੍ਹਮ ਪੱਟੀ। ਆ ਰਿਹਾ ਬਈ ਬੱਚਾ ਉਹ ਜਿਹਦੇ ਬੈਰੀ ਸੱਟ ਮਾਰ ਕੇ ਗਈ ਆ ਤੇ ਡਰਦੀ ਆਪਣੀ ਕਬੂਤਰੀ ਸਵੇਰ ਦੀ ਬੈਠੀ ਨਹੀਂ। ਕਿਹੜੀ ਬਗਲ ਚ ਮਾਰਿਆ? ਆ ਮਾਰਿਆ ਬਈ, ਹੈਗਾ ਤਾਂ ਥੋੜਾ ਹੀ ਆ। ਮਾਰਿਆ ਵੀ ਉਹਦੇ ਬਈ, ਜਿਹੜਾ ਭਰਾ ਆਪਾਂ ਨੂੰ ਗਿਫਟ ਕਰਕੇ ਗਿਆ ਸੀ ਬੱਚਾ ਕੋਈ, ਸੱਟ ਵੀ ਉਹਦੇ ਹੀ ਮਾਰ ਗਈ। ਤੇ ਬਾਕੀ ਬਈ ਵਿਖਾਉਣੇ ਆ, ਭੜਕਾਉਣੇ ਆ ਛਤਰੀ, ਬਿਠਾਉਣੇ ਆ ਉਹਨੂੰ ਵੀ। ਤੇ ਬਾਕੀ ਬਈ ਆਪਾਂ ਅੱਜ ਸਾਰੀ ਦਿਹਾੜੀ ਲੱਗੇ ਰਹੇ ਆ ਘਰੇ ਕੰਮ ਕਰਨ ਵਾਲ ਪੁੱਟੀ ਦਾ। ਦੇਖ ਲਓ ਹਾਲ ਬਈ ਆਪਣਾ। ਤੇ ਬਾਕੀ ਉਹਨੂੰ ਭੜਕਾ ਕੇ ਬਹਾਉਣੇ ਆ ਹਰੀ ਕਾਂਤ ਵਾਲੀ ਨੂੰ ਤੇ ਦਿਖਾਉਣੇ ਆ ਤੁਹਾਨੂੰ ਬਈ। ਹਾਂਜੀ ਮਿੱਤਰੋ, ਲੱਗੇ ਆ ਆਪਾਂ ਭੜਕਾਉਣ ਛਤਰੀ ਤੇ ਦੇਖਦੇ ਆ ਕੀ ਕਰਦੀ ਆ ਹਰੀ ਕਾਂਤ ਵਾਲੀ ਆਪਣੀ।
ਆਉਂਦੀ ਆ ਭੱਜੀ ਬਾਈ। ਭੜਕਾਉਣਾ ਹੀ ਭਾਲਦੀ ਸੀਗੀ ਬਸ, ਵੀ ਭੜਕਾਵੇ ਮੈਨੂੰ ਕੋਈ ਤੇ ਆਵਾਂ ਮੈਂ। ਆ ਗਈ ਬਹਿਣ ਬਾਈ ਛਤਰੀ ਤੇ ਆਪਣੀ ਕਬੂਤਰੀ। ਹਾਂਜੀ ਮਿੱਤਰੋ, ਬਹਿ ਗਈ ਕਬੂਤਰੀ ਆਪਣੀ ਤੇ ਲਾਹੁਣੇ ਆ ਤੇ ਦਿਖਾਉਣੇ ਆ ਤੁਹਾਨੂੰ ਬਾਈ ਕਬੂਤਰੀ ਆਪਾਂ। ਬੈਰੀ ਤੋਂ ਡਰਦੀ ਨਹੀਂ ਬਾਈ, ਸਾਰੀ ਦਿਹਾੜੀ ਬੈਠੀ ਅੱਜ। ਬਹਿ ਬੂ ਤਾਂ ਪਹਿਲਾਂ ਹੀ ਜਾਂਦੇ ਆਪਣੇ ਵਾਲੇ। ਲਾਹੁਣ ਲੱਗੇ ਆ ਆਪਾਂ ਕਬੂਤਰੀ ਬਾਈ। ਬਹਿ ਗਈ ਜਾਲ ਤੇ ਬਾਈ। ਭੈੜੀ ਬਹੁਤ ਆ ਸਾਲੀ ਮੇਰੀ, ਹੱਥ ਨਹੀਂ ਲਾਉਣ ਦਿੰਦੀ। ਕੁੜੀ ਹਵਾ ਡੋਰੀ ਵਾਲਾ ਵੀ ਨਹੀਂ ਅੱਜ ਤਾਂ ਹੱਥ ਲਾਉਣ ਦਿੰਦਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਲਓ ਜੀ ਮਿੱਤਰੋ, ਫੜ ਲਈ ਕਬੂਤਰੀ ਆਪਾਂ, ਹਰੀ ਕਾਂਤ ਲਾਲ ਪੂਛ। ਇਹਦੇ ਮਗਰ ਵੀ ਬਈ ਬਹੁਤ ਬੈਰੀ ਨੇ ਜ਼ੋਰ ਲਾਇਆ, ਪਰ ਇਹ ਨਹੀਂ ਹੱਥ ਆਈ ਵੱਡੀ ਕਬੂਤਰੀ ਕਰਕੇ। ਬੱਚਾ ਇੱਕ ਸੱਟ ਗਈ ਸੀਗੀ ਤੇ ਬੱਚੇ ਦੋ ਦੂਜੇ ਹੀ ਬਚ ਕੇ ਆ ਗਏ ਆਪਣੇ। ਕਬੂਤਰੀ ਛੱਡਾਂਗੇ ਆਪਾਂ ਖੁੱਡੇ 'ਚ ਬਾਈ। ਇਹਨਾਂ ਨੂੰ ਪਾਉਣੇ ਆਪਾਂ ਦਾਣੇ ਬਾਈ ਹੁਣ। ਬਾਕੀ ਪਾਉਣੇ ਆ ਬਾਈ ਆਪਾਂ ਦੂਜੇ ਕਬੂਤਰਾਂ ਨੂੰ ਪਾਉਣੇ ਆ ਕਣਕ। ਆਜੋ ਦਿਖਾਉਣੇ ਆ ਸਾਰੇ ਭਰਾਵਾਂ ਨੂੰ ਬਾਈ, ਸ਼ੇਅਰ ਕਰ ਦਿਓ। ਹਜੇ ਆਪਾਂ ਖੁਰਾਕ ਖਰੂਕ ਨਹੀਂ ਪਾਉਣ ਲੱਗੇ ਬਾਈ, ਮਾੜੇ ਹੋਰ ਦਿਨ ਆਉਣਗੇ ਫਿਰ ਖੁਰਾਕ ਪਾਵਾਂਗੇ। ਪਿਛਲੀ ਵਾਰੀ ਬਹੁਤ ਜ਼ਿਆਦਾ ਖੁਰਾਕ ਪਾਉਣ ਕਰਕੇ ਜਾਨਵਰ ਆਪਣੇ ਬੜੇ ਭੱਜ ਗਏ ਸੀਗੇ ਤੇ ਐਤਕੀ ਥੋੜ੍ਹੀ ਘੱਟ ਪਾਵਾਂਗੇ, ਦੇਖਦੇ ਹਾਂ ਕੀ ਕਰਦੇ ਆ। ਮਾਰੀ ਜਾਂਦੇ ਛਾਲਾਂ ਇਹ ਵੀ ਬਾਈ, ਆਜੋ ਦਿਖਾਉਣੇ ਆ। ਇੱਕ ਦੋ ਬਾਈ ਢਿੱਲੇ ਵੀ ਹੋ ਗਏ ਸੀ, ਕੇਅਰ ਕੀਤੀ ਆ ਤਾਂ ਮਾੜੇ ਜਿਹੇ ਹੋ ਗਏ ਸੈੱਟ, ਵਧੀਆ ਬਣ ਗਏ। ਤੇ ਬਾਕੀ ਸਾਰੇ ਭਰਾ ਬਾਈ ਕਰਿਓ ਗੌਰ, ਠੰਡ ਦਾ ਟਾਈਮ ਆ ਚੱਲਿਆ ਬਾਈ। ਤੇ ਬਾਕੀ ਬੱਚੇ ਵੀ ਬਾਈ ਆਪਾਂ ਤਾੜਦੇ ਅੰਦਰ, ਉਹ ਵੀ ਦਿਖਾਉਣੇ ਤੁਹਾਨੂੰ ਬਾਈ। ਸਾਰੇ ਕਮਰੇ 'ਚ ਤਾੜਾਂਗੇ ਉਹ ਜਿਹੜੇ ਆਪਣੇ ਜਾਲ 'ਚ ਤਾੜੇ ਪਏ ਆ। ਹਾਂਜੀ ਮਿੱਤਰੋ, ਕਮਰੇ 'ਚ ਤਾੜਨ ਵਾਲੇ ਆਪਾਂ ਬਾਈ ਕਮਰੇ 'ਚ ਤਾੜ ਤੇ ਪੱਠੇ, ਤੇ ਆਹ ਦੋ ਆਪਣੇ ਬਾਈ ਇਹ ਆਪਾਂ ਖੁੱਡੇ 'ਚ ਤਾੜਦੇ ਹੁੰਦੇ ਆ।
ਛੱਡਤੇ ਆ ਖੁੱਡੇ 'ਚ ਬਈ ਆਪਾਂ ਬੱਚੇ ਤੇ ਆਹ ਬੱਚੇ ਤਾੜ ਤੇ ਆਪਾਂ ਬਈ ਕਮਰੇ 'ਚ। ਇਹਨਾਂ ਦੇ ਥੋੜੀ ਥੋੜੀ ਹੈਗੀ ਆ ਮਾਤਾ, ਇਹ ਸਾਰੇ ਇੱਕ ਥਾਂ ਕੀਤੇ ਹੋਏ ਆ। ਦੂਜੇ ਸਹੀ ਬੱਚਿਆਂ 'ਚ ਨਹੀਂ ਆਪਾਂ ਇਹ ਰਲਾਉਂਦੇ। ਤੇ ਬਾਕੀ ਹੁਣ ਆਪਣਾ ਰਹਿ ਗਿਆ ਬਈ ਇਕੱਲਾ ਡੋਰੀ ਵਾਲਾ, ਉਹਨੂੰ ਵੀ ਕਰਦੇ ਆ ਕਾਬੂ, ਕਿਹੜੇ ਹਿਸਾਬ ਨਾਲ ਕਰਨਾ। ਆਹ ਬੈਠਾ ਮਾਰੀ ਜਾਂਦਾ ਛਾਲਾਂ, ਸਵੇਰ ਦਾ ਹੱਥੋਂ ਉਹ ਨਿਕਲਿਆ, ਬੰਨਣ ਲੱਗਾ ਸੀ ਤੇ ਹੁਣ ਆਇਆ। ਹਾਂਜੀ ਮਿੱਤਰੋ, ਕਰ ਲਿਆ ਆਪਾਂ ਡੋਰੀ ਵਾਲਾ ਵੀ ਕਾਬੂ, ਨਿਕਲ ਨਾ ਜਾਵੇ ਸਾਲਾ। ਤੇ ਆਪਾਂ ਡੋਰੀ ਵਾਲੇ ਨਾਲ ਹੀ ਬਈ ਕਰਦੇ ਆਂ ਵਲੌਗ ਦੀ ਸਮਾਪਤੀ। ਸਾਰੇ ਭਰਾ ਬਈ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸਾਰੇ ਭਰਾ ਸ਼ੇਅਰ ਕਰ ਦਿਓ। ਧੰਨਵਾਦ ਸਾਰੇ ਭਰਾਵਾਂ ਦਾ ਬਈ।